ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੇ ਵਿੱਚ ਉਹ ਮੈਂ ਦੱਸਿਆ ਸੀ ਜਿੱਦਾਂ ਵੀ ਦੂਜਾ ਫੋਨ ਹੀਟ ਜਿਹਾ ਕਰ ਗਿਆ ਸੀ ਗੱਡੀ 'ਚ ਪਿਆ ਰਹਿਣ ਕਰਕੇ। ਹੁਣ ਇਹ ਮੈਂ ਬਲੌਗ ਕੰਟੀਨਿਊ ਕਰੂੰਗਾ ਜੇ ਤਾਂ ਹੋ ਗਿਆ, ਨਹੀਂ ਤਾਂ ਫਿਰ ਦੂਜਾ ਪਾਰਟ ਕਰ ਦਊਂਗਾ। ਜੇ ਮੰਨ ਲਓ ਨਾ ਫਟਿਆ ਫੁਟਿਆ ਬਲੌਗ, ਕਈ ਵੇਲੇ ਇੱਕ ਫੋਨ ਤੋਂ ਦੂਜੇ ਫੋਨ ਤੇ ਕਰਨ ਤੇ ਲੱਗ ਪੈਂਦਾ ਪ੍ਰੋਬਲਮ ਜੇ ਕਰਨ। ਤਾਂ ਆਪਾਂ ਪਹੁੰਚੇ ਹਾਂ ਜੀ ਮਾਛੀਵਾੜਾ ਸਾਹਿਬ, ਤਾਂ ਦਰਸ਼ਨ ਕਰਦੇ ਸੀਗੇ। ਆ ਜਾਓ, ਨਾਲ ਦੀ ਨਾਲ ਤੁਹਾਨੂੰ ਵੀ ਕਰਾਉਂਦੇ ਆ। ਵਾਹਿਗੁਰੂ। ਇਹ ਇੱਧਰ ਦੀਵਾਨ ਹਾਲ ਆ ਜੀ, ਜਦੋਂ ਨਾਲੇ ਹੀ ਆਪਾਂ ਥੱਲੇ ਆ ਜਾਂਦੇ ਆ। ਇਹ ਦੀਵਾਨ ਹਾਲ ਆ, ਸਾਹਮਣੇ ਸਟੇਜ ਬਣੀ ਹੋਈ ਆ। ਇਹ ਇੱਥੇ ਦੀਵਾਨ ਸਜਦੇ ਹੁੰਦੇ ਆ। ਇਸ ਵੇਲੇ ਤਾਂ ਖਾਲੀ ਪਏ ਆ। ਰਹਿਰਾਸ ਸਾਹਿਬ ਦੇ ਪਾਠ ਹੋ ਰਹੇ ਆ, ਤਾਂ ਸੰਗਤਾਂ ਆਈਆਂ ਆ ਹੁਣ ਸ਼ਹਿਰ ਦੀਆਂ ਜਿੱਦਾਂ। ਵਾਹਿਗੁਰੂ ਭਲੀ ਕਰੇ। ਕਲਗੀਆਂ ਵਾਲੇ ਪਾਤਸ਼ਾਹ, ਸੱਚਿਆ ਪਾਤਸ਼ਾਹ ਭਲੀ ਕਰੋ। ਇਹ ਜਿਹੜੇ ਨਿਸ਼ਾਨ ਝੂਲਦੇ ਆ ਜੀ, ਇਹਨਾਂ ਕਰਕੇ ਹੀ ਹੁਣ ਵੀ ਜਿੰਨਾ ਬਚਾਅ ਹੋਇਆ, ਤੁਸੀਂ ਦੇਖਿਆ ਹੀ ਆ ਵੀ ਟਰੈਕਟਰਾਂ ਤੇ ਕਿੱਦਾਂ ਨਿਸ਼ਾਨ ਝੂਲਦੇ ਜਾਂਦੇ ਸੀ। ਤਾਂ ਇਹਨੂੰ ਦੇਖ ਕੇ ਨਿਸ਼ਾਨ ਨੂੰ ਦੂਰੋਂ ਹੀ ਵੱਖਰੀ ਐਨਰਜੀ ਮਿਲ ਜਾਂਦੀ ਹੈ ਇੱਕ। ਦੇਖੋ। ਇੱਧਰ ਠੰਡੇ ਜਲ ਦੀ ਸੇਵਾ ਚੱਲਦੀ ਹੈ ਜੀ। ਜਲ ਛਕ ਲਓ ਕਹਿੰਦੇ, ਬਾਬਾ ਜੀ ਨੇ ਹੁਕਮ ਕੀਤਾ, ਕਹਿੰਦੇ ਜਲ ਛਕੋ। ਵਾਹਿਗੁਰੂ, ਵਾਹਿਗੁਰੂ। ਰਹਿਰਾਸ ਸਾਹਿਬ ਦੇ ਪਾਠ ਹੋ ਰਹੇ ਆ ਜੀ। ਹੱਥ ਧੋ ਕੇ ਆਪਾਂ ਹੀ ਮੱਥਾ ਟੇਕਦੇ। ਵਾਹਿਗੁਰੂ, ਸੱਚਿਆ ਪਾਤਸ਼ਾਹ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਪਾਂ ਆਏ ਹਾਂ ਜੀ ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ। ਵਾਹਿਗੁਰੂ। ਦਿਨ ਹੁਣ ਬਹੁਤ ਸਾਫ਼ ਲੱਗ ਰਹੇ ਆ ਜੀ। ਦੇਖੋ, ਐਨ ਸੂਰਜ ਛਿਪਣ ਵਾਲਾ ਹੋਇਆ ਪਿਆ ਆ। 6 ਵੱਜ ਗਏ, 6 ਤੋਂ ਉੱਪਰ ਹੀ ਟਾਈਮ ਹੋ ਗਿਆ। ਵਾਹਿਗੁਰੂ।
ਕ੍ਰਿਸ਼ਨ ਮਨਾਉ ਬਹੋਰੀ।
ਇਹ ਆ ਜੀ ਉਹ ਜੰਡ ਦਾ ਦਰਖਤ, ਜਿੱਥੇ ਗੁਰੂ ਸਾਹਿਬ ਨੇ ਆ ਕੇ ਟੈਂਟ ਦਾ ਸਰ੍ਹਾਣਾ ਲਾ ਕੇ ਆਰਾਮ ਕੀਤਾ ਸੀ। ਬੜੇ ਵਧੀਆ ਤਰੀਕੇ ਨਾਲ ਸਾਂਭਿਆ ਹੋਇਆ ਜੀ ਇਤਿਹਾਸਕ ਜੰਡ ਦੇ ਦਰਖਤ ਨੂੰ। ਦੇਖੋ ਥੱਲੇ ਪੱਕੀਆਂ ਥੰਮੀਆਂ ਲਾ ਲਾ ਕੇ ਹਨਾ, ਬਹੁਤ ਦੂਰ ਤੱਕ ਵੱਡੇ ਵੱਡੇ ਟਾਹਣੇ ਗਏ ਹੋ ਆ। ਜਿੰਨਾ ਜਿੰਨਾ ਹੋਈ ਜਾਂਦਾ ਗਾਹਾਂ ਤੋਂ ਗਾਹਾਂ ਥੱਲਿਓਂ ਕਰਕੇ ਫਿਰ ਸਾਂਭੀ ਜਾਂਦੇ ਆ। ਦੂਜੇ ਪਾਸੇ ਨੂੰ ਵੀ, ਸਾਰੇ ਪਾਸਿਆਂ ਨੂੰ ਇੰਨਾ ਹੀ ਆ। ਹਾਂਜੀ। ਬਹੁਤ ਵਧੀਆ ਤਰੀਕੇ ਨਾਲ ਐਨ ਥੱਲੇ ਦੇ ਕੇ ਪੂਰਾ ਐਨ ਛੋਟੀਆਂ ਛੋਟੀਆਂ ਟਾਹਣੀਆਂ ਦੇ ਥੱਲੇ ਵੀ ਪਾਈਆਂ ਆ ਲੋਹੇ ਦੀਆਂ ਰਾਡਾਂ ਜਿਹੀਆਂ ਪਾ ਕੇ ਐਨ ਵਧੀਆ ਤਰੀਕੇ ਨਾਲ ਆ ਸਾਂਭਿਆ ਆ। ਇੱਧਰ ਦਰਬਾਰ ਸਾਹਿਬ ਬੰਦ ਕੀਤਾ ਹੈ ਜੀ। ਬੰਦ ਤਾਂ ਕੀਤਾ ਆ ਵੀ ਇੱਥੇ ਪੱਥਰ ਦੀ ਰਗੜਾਈ ਚੱਲ ਰਹੀ ਆ ਕਹਿੰਦੇ ਅੰਦਰ। ਤਾਂ ਮਹਾਰਾਜ ਦਾ ਪ੍ਰਕਾਸ਼ ਉੱਧਰ ਕੀਤਾ ਹੈ ਜਿੱਧਰ ਆਪਾਂ ਮੱਥਾ ਟੇਕ ਕੇ ਆਏ ਆ। ਇੱਧਰੋਂ ਸਾਹਮਣੇ ਜਾ ਕੇ ਉੱਥੇ ਪਰੇ ਅੰਦਰ ਮਹਾਰਾਜ ਦਾ ਉਹ ਪਰਲੇ ਅੰਦਰ ਪ੍ਰਕਾਸ਼ ਕੀਤਾ ਆ ਹੁਣ ਹਾਲ ਦੇ ਵਿੱਚ। ਇੱਧਰ ਰਗੜਾਈ ਦਾ ਕੰਮ ਚੱਲ ਰਿਹਾ ਅੰਦਰ। ਸੇਵਾਦਾਰ ਲੱਗੇ ਹੋਏ ਆ ਹਜੇ ਵੀ, ਟਾਈਮ ਤਾਂ ਕਾਫੀ ਹੋਏ ਆ।
ਸਾਰੇ ਹੀ ਆਲੇ ਦੁਆਲੇ ਪਾਲਕੀ ਸਾਹਿਬ ਦੇ ਵੀ ਸਾਰੇ ਹੀ ਆਂਹਦੇ ਨਵਾਂ ਪੱਥਰ ਆ ਮੈਨੂੰ ਲੱਗਦਾ ਪਿਆ, ਤਾਂ ਰਗੜਾਈ ਦਾ ਕੰਮ ਕਹਿੰਦੇ ਚੱਲ ਰਿਹਾ, ਉੱਪਰੋਂ ਵੀ ਆ। ਹਾਂ ਤੇ ਇੱਧਰ ਨਵਾਂ ਲੱਗ ਗਿਆ ਹੁਣ। ਹਾਂ ਤੇ ਪਾਲਕੀ ਸਾਹਿਬ ਦਾ ਕੰਮ ਚੱਲ ਰਿਹਾ। ਆ ਵੀ ਸਾਰਾ ਨਵਾਂ ਹੀ ਆ, ਆ ਵੀ ਨਵਾਂ ਹੀ ਆ। ਇੱਧਰ ਕੰਮ ਚੱਲ ਰਿਹਾ ਆ ਪਾਲਕੀ ਸਾਹਿਬ ਦਾ ਵੀ। ਵਾਹਿਗੁਰੂ ਸੱਚਾ ਪਾਤਸ਼ਾਹ ਭਲੀ ਕਰੇ ਮਹਾਰਾਜ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਮੇਨ ਦਰਬਾਰ ਦੇ ਸਾਹਮਣੇ ਆ ਜੀ ਇਹ ਫੋਟੋ ਲੱਗੀ ਹੋਈ। ਇੱਧਰ ਟਾਈਮਿੰਗ ਲਿਖੀ ਹੋਈ ਆ ਜੀ, ਸਵੇਰ ਨੂੰ ਨਗਾਰਾ ਕਬਾੜ ਖੁੱਲ੍ਹਣ ਦਾ ਸਮਾਂ ਤੋਂ ਲੈ ਕੇ ਸਾਰਾ ਹੀ। ਸ਼ਾਮ ਦਾ ਵੇਲਾ ਜੀ, ਰਹਿਰਾਸ ਸਾਹਿਬ ਦੇ ਪਾਠ ਹੋ ਹਟੇ ਆ, ਤਾਂ ਬੜਾ ਵਧੀਆ ਲੱਗ ਰਿਹਾ ਆ। ਗੁਰਦੁਆਰਾ ਸਾਹਿਬ ਦੇ ਵਿੱਚ, ਬਿਲਡਿੰਗ ਦੇ ਵਿੱਚ ਕੰਮ ਵੀ ਚੱਲ ਰਿਹਾ ਆ। ਸੰਗਤਾਂ ਆ ਰਹੀਆਂ ਆ ਮੱਥਾ ਟੇਕਣ। ਸਾਡੇ ਵੀ ਅੱਜ ਕਰਮਾਂ ਦੇ ਵਿੱਚ ਲਿਖਿਆ ਸੀ ਮਹਾਰਾਜ ਨੇ ਵੀ ਤੁਸੀਂ ਵੀ ਆਉਣਾ ਹੀ ਆਉਣਾ, ਜ਼ਰੂਰੀ ਆਉਣਾ ਸੀ। ਅਸੀਂ ਮਾਛੀਵਾੜੇ ਤੋਂ 4-5, 4 ਕੁ ਕਿਲੋਮੀਟਰ ਅੱਗੇ ਗਏ ਸੀ ਤੇ ਵਾਪਸੀ ਤੇ ਮੈਂ ਕਿਹਾ ਅੱਜ ਹੋ ਕੇ ਹੀ ਜਾਣਾ ਆ, ਹਨਾ। ਵਾਹਿਗੁਰੂ ਮਹਾਰਾਜ ਭਲੀ ਕਰੇ। ਸਾਰਾ ਹੀ ਇੱਧਰ ਬਾਲਣ ਪਏ ਆ, ਬਾਲਣ ਪਿਆ ਆ ਜਿੱਦਾਂ ਮੇਲੇ ਲਈ ਜਾਂ ਉੱਦਾਂ ਵੀ ਲੰਗਰਾਂ ਲਈ ਚੱਲਦਾ ਰਹਿੰਦਾ ਆ। ਸ਼ਾਮ ਦਾ ਵੇਲਾ ਆ, ਬਹੁਤ ਵਧੀਆ ਮਾਹੌਲ ਬਣਿਆ ਪਿਆ। ਇੱਧਰ ਗੁਰੂ ਕਾ ਲੰਗਰ ਆ ਜੀ ਚੱਲ ਰਿਹਾ। ਵਾਹਿਗੁਰੂ ਸੱਚਾ ਪਾਤਸ਼ਾਹ ਭਲੀ ਕਰੇ। ਇੱਧਰ ਹੀ ਆ ਜੀ ਲੰਗਰ ਹਾਲ। ਸੰਗਤਾਂ ਹਜੇ ਉੱਧਰ ਹੀ ਹਾਲ ਦੇ ਵਿੱਚ ਸਜੀਆਂ ਬੈਠੀਆਂ ਆ, ਹਜੇ ਘੱਟ ਆ ਇੱਧਰ। ਹੋਰ ਥੋੜ੍ਹੇ ਟਾਈਮ ਨੂੰ ਆ ਜਾਣਾ ਆ। ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਆ ਜਾਣਾ ਇੱਧਰ ਫਿਰ ਸੰਗਤਾਂ ਨੇ। ਇੱਧਰ ਬਾਹਰ ਜੂਠੇ ਬਰਤਨ ਸਾਫ਼ ਕੀਤੇ ਜਾਂਦੇ ਆ। ਇੱਧਰ ਸੇਵਾਦਾਰ ਲੱਗੇ ਹੋਏ ਆ।
ਮਾਲਾ ਪਕੜੀ ਹੋਈ ਹੈ, ਮਾਲਾ ਦੇ ਮਣਕਿਆਂ ਤੇ ਮੂਲ ਮੰਤਰ ਪੜ੍ਹਦੀ ਹੈ।
ਇੱਧਰ ਆ ਕੇ ਲੈਟਰੀਨ ਬਣੇ ਆ, ਬਾਥਰੂਮ ਬੀਬੀਆਂ ਵਾਸਤੇ ਤਾਂ ਭਾਈਆਂ ਵਾਸਤੇ ਲਿਖਿਆ ਹੈ। ਕਰੋ ਜੀ ਦਰਸ਼ਨ, ਬਿਲਕੁਲ ਸੂਰਜ ਛਿਪ ਰਿਹਾ ਆ ਹੁਣ। ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ। ਆਪਾਂ ਵੀ ਬਸ ਹੁਣ ਚੱਲੇ ਆ। ਵਾਹਿਗੁਰੂ ਭਲੀ। ਇੱਧਰ ਆ ਜੀ ਗੁਰੂ ਕਾ ਬਾਗ, ਹੁਣ ਆ ਗਏ ਆਪਾਂ ਬਾਹਰਲੇ ਪਾਸੇ। ਇਹ ਆ ਜੀ ਧੰਨ ਉਹ ਮਾਛੀਵਾੜੇ ਦਾ ਜੰਗਲ, ਗੁਰੂ ਸਾਹਿਬ ਜੀ ਦੀ ਚਰਨ ਛੋਹ ਧਰਤੀ। 100-100, ਲੱਖ ਲੱਖ, ਕਰੋੜ ਕਰੋੜ ਵਾਰ ਇਹਨੂੰ ਪ੍ਰਣਾਮ ਆ ਜੀ ਹਰ ਇੱਕ ਸਿੱਖ ਦਾ।
ਤੁਸੀਂ ਵਿਘਨ ਦੂਰ ਕਰਨ ਵਾਲੇ ਹੋ ਵਿਧਾਤਾ ਜੀ।
ਵਾਹਿਗੁਰੂ ਸੱਚਾ ਪਾਤਸ਼ਾਹ। ਮੈਂ ਤੁਹਾਨੂੰ ਮੋਰ ਦਿਖਾਲਦਾ ਜੀ ਵਿੱਚ।
ਦੁਰਜਨ ਕੋ ਸਮੁਦਾਇ ਆਏ ਤਿਨ ਸਿਧ।
ਮੋਰ ਫਿਰ ਰਿਹਾ ਵਿੱਚ, ਬੜੇ ਚਿਰ ਹੀ ਮੈਂ ਤਾਂ ਦੇਖਿਆ ਮੋਰ।
ਦੁਸ਼ਟ ਅਰਿਸ਼ਟ ਨਿਵਾਰ ਧਾਰ ਕਰ ਸਦਾ।
ਇਹ ਆ ਜੀ ਮਾਛੀਵਾੜੇ ਦਾ ਜੰਗਲ।
ਬੇਨਤੀ ਵਿੱਚ ਕਿਹਾ, ਜਿਵੇਂ ਬਚਨ ਦਸਵੇਂ ਗੁਰੂ ਦੇਵ ਪਿਤਾ ਪਾਤਸ਼ਾਹ ਦੇ ਸੁਣਦੇ ਆਂ।
ਇੱਥੇ ਸਾਨੂੰ ਇੱਕ ਸੇਵਾਦਾਰ ਨੇ ਦੱਸਿਆ ਜੀ, ਆ ਜਿਹੜਾ ਬਾਗ ਆ ਨਾ, ਬਾਗ ਦੇ ਕਹਿੰਦੇ 38 ਕਿੱਲੇ ਬਾਬਾ ਕਾਲਾ ਸਿੰਘ ਜੀ ਨੇ ਆ, ਉਹਨਾਂ ਦਾ ਇੱਧਰ ਸਥਾਨ ਬਣਿਆ ਆ। ਮੈਂ ਤੁਹਾਨੂੰ ਦਿਖਾਉਣਾ ਆ। ਉਹਨੀ ਕਹਿੰਦੇ ਗੁਰਦੁਆਰਾ ਸਾਹਿਬ ਨੂੰ ਦਾਨ ਕੀਤੇ ਆ। ਲੱਲ ਕਲਾਂ ਉਹਨਾਂ ਦਾ ਪਿੰਡ ਆ, ਨੀਲੋ ਦੇ ਪੁਲ ਦੇ ਕੋਲ ਦੱਸਦੇ ਆ, ਲੁਧਿਆਣੇ ਜ਼ਿਲ੍ਹੇ 'ਚ ਹੀ। ਆ ਉਹਨਾਂ ਦਾ ਸਥਾਨ ਬਣਿਆ ਆ ਇੱਧਰ ਉੱਪਰ। ਆ ਜਿਹੜੇ ਕਹਿੰਦੇ 38 ਕਿੱਲੇ ਆ ਹਨਾ, ਜਿੱਥੇ ਅੰਬਾਂ ਦਾ, ਜਾਮਣਾਂ ਦਾ, ਮਸੰਮੀਆਂ ਦਾ, ਆ ਬੇਰੀਆਂ ਦਾ ਇੱਧਰ ਬਾਗ ਆ ਸਾਰਾ ਹੀ। ਇਹ ਕਹਿੰਦੇ ਉਹਨਾਂ ਦੀ ਜ਼ਮੀਨ ਸੀਗੀ 38 ਕਿੱਲੇ। ਬਾਬਾ ਕਾਲਾ ਸਿੰਘ ਜੀ ਹੁਣੀ, ਉਹਨੀ ਕਹਿੰਦੇ ਗੁਰਦੁਆਰਾ ਸਾਹਿਬ ਨੂੰ ਦਾਨ ਕੀਤੀ ਆ ਆ ਸਾਰੀ ਜ਼ਮੀਨ, ਜਿੱਥੇ ਆਪਾਂ ਹੁਣ ਮੈਂ ਤੁਰਿਆ ਜਾ ਰਿਹਾ ਆ। ਸੰਗਤਾਂ ਨੂੰ ਪਤਾ ਹੀ ਹੋਣਾ ਜਿੱਥੇ ਬਾਗ ਆ ਗੁਰੂ ਕਾ। ਆ ਉਹਨਾਂ ਦਾ ਕਹਿੰਦੇ ਇੱਧਰ ਸਥਾਨ ਬਣਿਆ ਆ ਉੱਪਰ, ਬਾਬਾ ਕਾਲਾ ਸਿੰਘ ਜੀ। ਤਾਂ ਉਹਨੇ ਮੈਨੂੰ ਇੱਕ ਹੋਰ ਗੱਲ ਦੱਸੀ, ਕਹਿੰਦੇ ਉਹਨਾਂ ਦਾ ਉੱਥੇ ਗੁਰਦੁਆਰਾ ਸਾਹਿਬ ਪਿੰਡ 'ਚ ਹੀ ਲੱਲ ਕਲਾਂ, ਕਹਿੰਦੇ ਬਹੁਤ ਵੱਡਾ ਸਥਾਨ ਬਣ ਰਿਹਾ ਹੈ ਉਹਨਾਂ ਦਾ ਵੀ। ਠੀਕ ਹੈ ਜੀ, ਬਾਬਾ ਕਾਲਾ ਸਿੰਘ ਆ, ਆਹ ਆ ਵਿੱਚ। ਆਹ ਆ ਜੀ, ਕਰੋ ਦਰਸ਼ਨ। ਆਹ ਬਾਬਾ ਜੀ ਨੇ।
ਇਹਨਾਂ ਨੇ ਕੀਤੇ ਆ ਜੀ 38 ਕਿੱਲੇ ਨਾਮ, ਜਿੱਥੇ ਜੰਗਲਾਂ ਵਾਲੀ ਜਗ੍ਹਾ ਆ ਸਾਰੀ, ਜਿੱਥੇ ਬਾਗ ਆ ਗੁਰੂ ਕਾ, ਉਹ ਵਾਲੇ। ਇਹਨਾਂ ਦਾ ਲੱਲ ਕਲਾਂ ਪਿੰਡ ਆ ਜੀ, ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਨੀਲੋ ਦੇ ਪੁਲ ਦੇ ਕੋਲ। ਉਹਨੇ ਮੈਨੂੰ ਦੱਸਿਆ, ਕਹਿੰਦੇ ਬਹੁਤ ਵੱਡਾ ਇਹਨਾਂ ਦਾ ਉੱਥੇ ਅਸਥਾਨ ਬਣ ਰਿਹਾ ਆ ਪਿੰਡ ਦੇ ਵਿੱਚ। ਵਾਹਿਗੁਰੂ ਭਲੀ ਕਰਨ ਜੀ। ਠੀਕ ਆ ਜੀ, ਆਪਾਂ ਹੁਣ ਚੱਲੇ ਆ ਤਾਂ ਇਹਨੇ ਸ਼ਾਮ ਹੋ ਗਈ, ਹੁਣ ਤਾਂ ਸੂਰਜ ਛਿਪ ਹੀ ਗਿਆ। ਦੇਖਦੇ ਆ ਹੁਣ ਇਸ ਫੋਨ 'ਚ ਕਿੱਦਾਂ ਦਾ ਬਲੌਗ ਬਣਿਆ ਆ ਕਰਕੇ। ਦੂਜੇ ਫੋਨ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ, ਹੀਟ ਜੇ ਮਾਰ ਗਿਆ ਸੀ। ਤਾਂ ਜੇ ਤਾਂ ਹੋ ਸਕਿਆ ਇੱਕ 'ਚ ਕਰਾਂਗੇ, ਨਹੀਂ ਤਾਂ ਫਿਰ ਦੋਵਾਂ ਦੇ ਵਿੱਚ ਕੰਟੀਨਿਊ ਕਰ ਦੇਵਾਂਗੇ। ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ। ਮਹਾਰਾਜ ਕਰੇ ਸਾਰਿਆਂ ਤੇ ਭਲੀ। ਤਾਂ ਜੇ ਵਧੀਆ ਲੱਗਾ ਜੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਠੀਕ ਹੈ ਜੀ, ਓਕੇ, ਸਤਿ ਸ੍ਰੀ ਅਕਾਲ ਜੀ।